ਪਕੌੜੇ ਹੁਣ ਜਿਹੜੇ ਕਰੀ ਜਾਂਦੇ ਪੱਕੇ ਰਾਤ।
ਤੇਰਾ ਤੇਰਾ ਤੋਲਣਾ।
ਧੰਨ ਹੈ, ਧੰਨ ਹੈ, ਧੰਨ ਹੈ।
ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੇ ਵਲੌਗ 'ਚ ਆਪਾਂ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਨੂੰ ਮੁੱਖ ਰੱਖਦੇ ਜਿਹੜਾ ਪਿੰਡ ਵਿੱਚ 13 ਪ੍ਰਭਾਤ ਫੇਰੀਆਂ ਕੱਢੀਆਂ ਜਾ ਰਹੀਆਂ ਤੇ ਅੱਜ ਉਹਨਾਂ ਸੰਗਤ ਵਾਸਤੇ ਪਕੌੜੇ ਤਿਆਰ ਕਰ ਰਹੇ ਆ। ਤੇ ਇੱਧਰ ਆਲੂ ਕੱਟੇ ਪਏ ਆ ਤੇ ਇੱਧਰ ਨਾਲ ਅਸੀਂ ਆਲੂ ਜਿਹੜੇ ਕੱਟੀ ਵੀ ਜਾਂਦੇ ਆ। ਤੇ ਇੱਧਰਲੇ ਪਾਸੇ ਆ ਜਿਹੜੇ ਗੰਢੇ ਕੱਟ ਕੇ ਤੇ ਨਾਲੇ ਆਹ ਨਿੱਕੇ ਨਿੱਕੇ ਮੁੰਡੇ ਵੀ ਨਾਲ ਸੇਵਾ ਕਰਵਾ ਰਹੇ ਨੇ। ਤੇ ਇੱਧਰਲੇ ਪਾਸੇ ਤੁਹਾਨੂੰ ਦਿਖਾਉਣੇ ਆ ਬਈ ਜਿਹੜੀ ਗੋਭੀ ਕੱਟ ਕੇ ਤੇ ਤਿਆਰ ਕੀਤੀ ਗਈ ਆ ਤੇ ਇਹਨੂੰ ਜਿਹੜਾ ਹੁਣ ਪਾਣੀ ਪਾ ਕੇ ਤੇ ਇਹ ਜਿਹੜਾ ਆਪਾਂ ਕਰ ਰਹੇ ਆ ਇਹਨੂੰ ਸਫਾਈ ਦਾ ਕੰਮ ਇਹਦਾ। ਤੇ ਇੱਧਰ ਚਾਚੀ ਜਿਹੜੀ ਸੰਗਤ ਦੇ ਫੁੱਲ ਸਿੱਟਣੇ ਆ, ਉਹਨਾਂ ਦੀ ਜਿਹੜੀ ਤਿਆਰੀ ਕਰ ਰਹੀ ਆ।
ਸਬਜ਼ੀ, ਆਪਣੇ ਜਿਹੜੇ ਪਕੌੜਿਆਂ ਦਾ ਸਮਾਨ ਕੱਟ ਲਿਆ ਸੀ ਰਾਤ, ਤੁਹਾਨੂੰ ਦੱਸਿਆ ਸੀਗਾ। ਬਾਕੀ ਆਹ ਮੁੰਡਾ ਜਿਹੜਾ ਤੇ ਇਹਦੀ ਵਾਈਫ, ਇਹ ਸਾਰੀ ਰਾਤ ਲੱਗੇ ਰਹੇ ਸੇਵਾ ਤੇ। ਆਹ ਵੀ ਨਾਲ ਮੁੰਡਾ ਸੁਖਦੀਪ। ਪਕੌੜੇ ਹੁਣ ਜਿਹੜੇ ਕਰੀ ਜਾਂਦੇ ਪੱਕੇ, ਰਾਤ ਇਹਨਾਂ ਨੇ ਕੱਚੇ ਕਰਕੇ ਰੱਖੇ ਸੀਗੇ। ਇੱਧਰ ਸਾਡੇ ਸੇਵਾਦਾਰ ਜਿਹੜੇ ਇਹ ਵੀ ਪਹੁੰਚ ਗਏ ਆ, ਪ੍ਰਭਾਤ ਫੇਰੀ ਪਹੁੰਚਣ ਵਾਲੀ ਆ ਤੇ ਘਰਦਿਆਂ ਦੀ ਜਿਹੜੀ ਪੂਰੀ ਤਿਆਰੀ ਆ। ਤੇ ਕਿੰਨਾ ਕੁ ਟਾਈਮ ਲੱਗ ਗਿਆ ਬਾਈ?
ਅਸੀਂ ਜੀ ਕੱਲ੍ਹ 4 ਵਜੇ ਦੇ ਲੱਗੇ ਆ, 12 ਘੰਟੇ ਹੋ ਚੁੱਕੇ ਆ।
ਚਲੋ ਸੇਵਾ ਤਾਂ ਸੇਵਾ ਹੀ ਆ ਨਾ।
ਮਹਾਰਾਜ ਦੀ ਕਿਰਪਾ ਵੀ ਹੋਵੇ, ਕੋਈ ਸਰੀਰ ਨੂੰ ਕੋਈ ਹੋਇਆ ਨਹੀਂ।
ਹਾਂ, ਹਾਂ।
ਤੇ ਮਹਾਰਾਜ ਦੀ ਪੂਰੀ ਕਿਰਪਾ ਪਾ ਦੋ ਬਈ।
ਤੇ ਹੁਣ ਆਪਾਂ ਤੁਹਾਨੂੰ
ਵਾਸਤੇ ਪਕੌੜੇ ਤਿਆਰ ਕੀਤੇ ਬਿਲਕੁਲ ਆਪਾਂ ਵਧੀਆ।
ਠੀਕ ਆ।
ਸਫਾਈ ਨਾਲ, ਸਾਫ਼ ਸੁਥਰੇ।
ਤੇ ਚਲੋ ਜੀ, ਹੁਣ ਆਪਾਂ ਵਿਖਾਉਣੇ ਤੁਹਾਨੂੰ ਉਹ ਦੂਜਾ ਪਾਸੇ ਵਾਲਾ ਮਾਹੌਲ ਬਈ, ਉਧਰਲੇ ਪਾਸੇ ਜਿਹੜੀ ਤਿਆਰੀ ਕੀਤੀ ਹੋਈ ਆ ਪੂਰੀ। ਤੇ ਉਧਰ ਵੇਖ ਲਓ ਸੰਗਤ ਜਿਹੜੀ ਹੋ ਗਈ ਪਹੁੰਚਣੀ ਸ਼ੁਰੂ ਤੇ ਪ੍ਰਭਾਤ ਫੇਰੀ ਨੇੜੇ ਹੀ ਆ। ਤੇ ਇੱਧਰਲੇ ਪਾਸੇ ਘਰ ਦੇ ਮੈਂਬਰ, ਇੱਧਰ ਰੁਪਿੰਦਰ ਵਰਗੇ ਸੇਵਾ ਕਰੀ ਜਾਂਦੇ ਆ, ਰੁਪਿੰਦਰ ਤੇ ਪੰਮਾ, ਪੰਮਾ ਡੌਨ। ਕੌਣ ਬੋਲਦਾ? ਪੰਮਾ। ਤੇ ਪ੍ਰਭਾਤ ਫੇਰੀ ਪਹੁੰਚਣ ਵਾਲੀ ਆ ਆਪਣੇ ਘਰਾਂ ਕੋਲੇ।
ਇੱਧਰ ਵੀ ਚਾਹ ਦਾ ਦੇਗਾ ਬਾਲਿਆ ਪਿਆ ਵਾ।
ਪ੍ਰਭਾਤ ਫੇਰੀ ਦੇ ਦੋ ਸੇਵਾਦਾਰ। ਲਓ ਜੀ, ਪਕੌੜਿਆਂ ਦੀ ਸੇਵਾ ਚੱਲ ਪਈ ਜਿਹੜੀ ਸਾਡੇ ਪ੍ਰਭਾਤ ਫੇਰੀ ਪਹੁੰਚ ਗਈ ਆ। ਇੱਧਰ ਕ੍ਰੈਚ ਹੋਣੇ ਹੁਣ ਪਾਈ ਜਾਂਦੇ ਆ ਪਕੌੜੇ। ਲਓ ਜੀ, ਆਹ ਸਾਡੇ ਫੌਜੀ ਸਾਹਿਬ, ਗੋਰਾ ਸਾਹਿਬ ਫੌਜੀ।
ਸੰਗਤ ਬੈਠ ਗਈ ਆ ਤੇ ਇੱਧਰ ਜਿਹੜੀਆਂ ਲੜਕੀਆਂ ਸ਼ਬਦ ਲਾਉਣ ਲਈ ਤਿਆਰੀ ਕਰ ਰਹੀਆਂ ਤੇ ਇੱਧਰਲੇ ਪਾਸੇ ਜਿਹੜੀ ਸੰਗਤ ਸਾਰੀ ਬੈਠੀ ਹੈ, ਇੱਧਰ ਬੈਠੇ ਹੋਏ ਆ ਬਾਬਾ ਜੀ, ਨਾਲ ਜਿਹੜੇ ਵਾਜੇ ਵਜਾਉਂਦੇ ਆ ਮੁੰਡੇ ਉਹ ਵੀ ਨਾਲ ਆ ਤੇ ਜਿਹੜੇ ਮੇਨ ਸੇਵਾਦਾਰ ਆ ਆਪਣੇ ਪਾਲਕੀ ਸਾਹਿਬ ਦੇ ਨਾਲ ਤੇ ਉਹ ਵੀ ਜਿਹੜੇ ਆਪਣੇ ਇੱਥੇ ਬਾਬਾ ਜੀ ਕੋਲੇ ਬੈਠੇ ਆ। ਇੱਧਰ ਵਰਤਾਵੇ ਜਿਹੜੇ ਪਕੌੜੇ ਵਰਤਾ ਰਹੇ ਆ ਤੇ ਹੁਣ ਲੈ ਕੇ ਚੱਲਦੇ ਥੋੜ੍ਹਾ ਜਿਹਾ ਆਪਾਂ ਅੱਗੇ ਅੱਗੇ ਤੁਹਾਨੂੰ।
ਹਾਂਜੀ।
ਸਾਰੇ ਬੰਦੇ ਆਉਣੇ ਚਾਹੀਦੇ ਵਲੌਗ ਦੇ ਵਿੱਚ, ਇਹ ਨਹੀਂ ਵੀ ਇਕੱਲੇ ਤੂੰ ਆਪਦੀ ਪਾ ਦੇਣੀ।
ਲਓ ਜੀ, ਆਹ ਸਾਡਾ ਬਾਈ ਕੇਲੀ ਕਹਿੰਦਾ ਵੀ ਵਲੌਗ ਦੇ ਵਿੱਚ ਸਾਨੂੰ ਵੀ ਲੈ ਆਇਓ। ਚੱਲ ਬਈ ਇਹਨੂੰ ਵਿਖਾ ਦੇ। ਆ ਰਿਹਾ ਜੀ ਸਾਡਾ ਕੇਲੀ ਸਾਹਿਬ ਬਾਈ। ਤੇ ਇੱਧਰ ਬਲਦੇਵ ਸਿੰਘ ਬਿਜਲੀ ਵਾਲਾ ਤੇ ਇੱਧਰ ਸਾਡੇ ਜਿਹੜੇ ਪਿੰਡ ਦੇ ਸੇਵਾਦਾਰ ਆ, ਇਹ ਵੀ ਆਪਣੇ ਨਾਲ ਹੀ ਆ। 13-14 ਦਿਨ ਹੋ ਗਏ ਤੇ ਇੱਧਰ ਆ ਬਾਈ ਸੇਵਾਦਾਰ ਲੱਡਾ। ਤੇ ਇੱਧਰ ਫੇਰ ਸੰਗਤ ਜਿਹੜੀ ਬਾਹਰ ਵੀ ਬਹੁਤ ਬੈਠੀ ਆ। ਤੇ ਆਹ ਸਾਹਮਣੇ ਵੇਖ ਲਓ ਬਾਈ ਜੀ। ਤੇ ਹੁਣ ਜਿਹੜੇ ਆਪਾਂ ਪ੍ਰਭਾਤ ਫੇਰੀ ਤੇ ਤਿਆਰੀ ਚੱਲਣ ਦੀ ਕਰ ਲਈ ਅੱਗੇ, ਕਿਉਂਕਿ ਸੰਗਤ ਨੇ ਚਾਹ ਪਾਣੀ ਦਾ ਜਿਹੜਾ ਲੰਗਰ ਛਕ ਲਿਆ ਵਾ। ਕਿਉਂਕਿ ਪ੍ਰਭਾਤ ਫੇਰੀ ਤੇ ਡੇਲੀ ਜਿਹੜੀ ਪੜਾਵਾਂ ਦੀ ਗਿਣਤੀ 10 ਤੋਂ 12 ਹੋ ਜਾਂਦੀ ਸੀਗੀ, ਇਸੇ ਕਰਕੇ ਟਾਈਮ ਕਾਫੀ ਲੱਗ ਜਾਂਦਾ ਇੱਕ ਘਰੇ। ਤੇ ਇੱਧਰ ਵੀ ਸਾਡੇ ਪਿੰਡ ਦੇ ਮੋਹਤਬਰ ਸੰਗਤ ਬੈਠੀ ਹੋਈ ਆ।
ਮਾਨ ਸਾਡਾ ਸਨਮਾਨ ਕਰਨਗੇ। ਬੋਲੇ ਸੋ ਨਿਹਾਲ। ਸੋ ਧੰਨਵਾਦ ਜੀ। ਆਓ ਬੱਚਿਓ, ਭਾਈ ਗੁਰਪ੍ਰੀਤ ਸਿੰਘ ਜੀ, ਪ੍ਰਧਾਨ ਸਾਹਿਬ ਜੀ ਆ ਜਾਓ, ਕਮੇਟੀ ਵੀ ਜਿਹੜੀ ਆਪਣੇ ਗੁਰੂ ਘਰ ਦੇ ਸੇਵਾਦਾਰ ਹੋਰ ਵੀ।
ਪਹਿਲਾਂ ਤਾਂ ਨਿਸ਼ਾਨ ਸਾਹਿਬ।
ਬੋਲੇ ਸਤਿ ਸ੍ਰੀ ਅਕਾਲ। ਇਹ ਵੇਖੋ ਜੀ, ਸਤਿਕਾਰ ਹੁੰਦਾ ਸਾਰਿਆਂ ਦਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੇਰੇ ਪਾਓ ਮੈਡਲ ਅੱਜ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਨਿੱਕੇ ਹੁੰਦਿਆਂ ਨੂੰ ਤਾਂ ਮਿਲਿਆ ਨਹੀਂ, ਪਰ ਹੁਣ ਵੱਡੇ ਹੁੰਦਿਆਂ ਨੂੰ।
ਮਹਾਰਾਜ ਹੁਣੇ ਹੀ ਲਾ ਲਓ ਇਕੱਠੇ।
ਧੰਨਵਾਦ ਜੀ, ਇੰਨਾ ਪ੍ਰੇਮ ਪਿਆਰ ਤੁਹਾਡਾ ਸੰਗਤ ਜੀ, ਤੁਹਾਡੇ ਕਰਕੇ ਹੀ ਆ ਸਾਰਾ ਕੁਝ। ਇਹ ਸੰਗਤ ਤੁਹਾਡੇ ਕਰਕੇ ਸਾਰਾ ਕੁਝ ਹੋ ਰਿਹਾ, ਤੁਹਾਡਾ ਹੀ ਇਹ, ਕਿਉਂਕਿ ਇੱਕ ਸੰਗਤ ਦੀ ਵਾਈਬ੍ਰੇਸ਼ਨ ਹੁੰਦੀ ਹੈ, ਵਾਈਬ੍ਰੇਸ਼ਨ ਜਿਹੜੀ ਹੁੰਦੀ ਉਹਦਾ ਫਰਕ ਪੈਂਦਾ। ਅਸਰ ਕਿਸੇ ਚੀਜ਼ ਦਾ, ਇਹ ਜਿੰਨਾ ਨਾਮ ਸਾਈਂ ਹੋਏ ਸਹਾਇ, ਦਸਾਂ ਪਾਤਸ਼ਾਹੀਆਂ ਦੀ ਜੋਤ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ, ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ
ਸ੍ਰੀ ਵਾਹਿਗੁਰੂ ਜੀ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨੇ
ਸਤਿਗੁਰ ਤੁਮਰੀ ਕਾਜ ਸਵਾਰੀ, ਸਤਿਗੁਰ
ਸਰਦਾਂ ਜੀ ਦਾ ਲੰਗਰ ਛਕ ਕੇ ਭਵ ਸਾਗਰ ਤਰ ਜਾਵਾਂ। ਤੇਰੇ ਦਰ ਦੀ ਸੇਵਾ ਮਿਲ ਜੇ ਇਹੋ ਕਰਾਂ ਦੁਆਵਾਂ। ਹੱਥ ਜੋੜ ਅਰਦਾਸ ਕਰਾਂ ਮੈਂ ਦੂਰੀ ਵੇਖਣ ਨੂੰ, ਮੇਰੇ ਨੈਣ ਤਰਸਦੇ ਰਹਿੰਦੇ ਨੇ ਨਨਕਾਣਾ ਵੇਖਣ ਨੂੰ। ਰਕਸ਼ਾ ਕਰਦੀ ਗੱਡੀ ਜਾਵੇ, ਮਿਟ ਜਾਵੇ ਮਜਬੂਰੀ। ਰਕਸ਼ਾ ਕਰਦੀ ਗੱਡੀ ਜਾਵੇ, ਮਿਟ ਜਾਵੇ ਮਜਬੂਰੀ। ਰਾਹੀਏ ਵਾਲੇ ਨੀਲੇ ਬਾਣ ਦੇ ਹੋ ਜੇ ਆਸਾਂ ਪੂਰੀ। ਫੇਰ ਕਰਾਂ ਮੈਂ ਸਜਦਾ ਜਾ ਕੇ ਲਾਹੌਰ ਦੇ ਸਟੇਸ਼ਨ ਨੂੰ, ਮੇਰੇ ਨੈਣ ਤਰਸਦੇ ਰਹਿੰਦੇ ਨੇ ਨਨਕਾਣਾ ਵੇਖਣ ਨੂੰ। ਮੇਰੇ ਨੈਣ ਤਰਸਦੇ ਰਹਿੰਦੇ ਨੇ ਨਨਕਾਣਾ ਵੇਖਣ ਨੂੰ। ਮੇਰੇ ਨੈਣ ਤਰਸਦੇ ਰਹਿੰਦੇ ਨੇ ਨਨਕਾਣਾ ਵੇਖਣ ਨੂੰ।
ਦੁਆਰਾ ਦਾਰੂ ਇੱਕੋ ਤੇਰਾ ਨਾਮ ਦਾਤਿਆ।
ਹੋਣ ਜੀ, ਅਸੀਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਇੱਕ ਸ਼ਬਦ ਪੇਸ਼ ਕਰਨ ਜਾ ਰਹੇ ਹਾਂ।
ਨਾਨਕ ਨਾਮ ਧਿਆਲੋ ਜੀ, ਪ੍ਰਭਾਤ ਫੇਰੀ ਆਈ ਆ, ਪ੍ਰਭਾਤ ਫੇਰੀ ਆਈ ਆ।
ਤੇਰਾ ਤੇਰਾ ਤੋਲਣਾ ਸਿੱਖੋ, ਤੇਰਾ ਤੇਰਾ ਤੋਲਣਾ ਸਿੱਖੋ।
ਤੇਰਾ ਤੇਰਾ ਤੋਲਣ ਸਿੱਖੋ, ਤੇਰਾ ਤੇਰਾ ਤੋਲਣ ਸਿੱਖੋ।
ਸੱਚ ਜ਼ੁਬਾਨੋਂ ਬੋਲਣਾ ਸਿੱਖੋ, ਸੱਚ ਜ਼ੁਬਾਨੋਂ ਬੋਲਣਾ ਸਿੱਖੋ।
ਸੱਚ ਜ਼ਬਾਨੋਂ ਬੋਲਣ ਸਿੱਖੋ, ਸੱਚ ਜ਼ਬਾਨੋਂ ਬੋਲਣ ਸਿੱਖੋ।
ਹਰ ਲਾਲਚ ਠੁਕਰਾ ਦੋ ਜੀ, ਕਿਉਂ ਮੇਰੀ ਮੇਰੀ ਲਾਈ
ਐ। ਨਾਨਕ ਨਾਮ ਧਿਆਲੋ ਜੀ, ਪ੍ਰਭਾਤ ਫੇਰੀ ਆਈ ਆ। ਨਾਨਕ ਨਾਮ ਧਿਆਲੋ ਜੀ, ਪ੍ਰਭਾਤ।
ਨਿਰੰਕਾਰ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਅੰਮ੍ਰਿਤ ਵੇਲੇ ਤੋਂ ਲੈ ਕੇ ਅੱਜ 13ਵੀਂ ਪ੍ਰਭਾਤ ਫੇਰੀ ਆਰੰਭ ਕੀਤੀ ਗੁਰਮੁਖ ਪਿਆਰੀਆਂ ਸੰਗਤਾਂ ਵੱਲੋਂ। ਮਹਾਰਾਜ, ਪੜਾਅ ਦਰ ਪੜਾਅ ਕਰਦੀਆਂ ਸੰਗਤਾਂ, ਪਾਤਸ਼ਾਹ ਜੀ, ਆਪ ਜੀ ਦੀਆਂ ਗੁਰਮੁਖ ਪਿਆਰੀਆਂ ਸੰਗਤਾਂ ਵੱਲੋਂ, ਮਹੱਲੇ ਦੀਆਂ ਸੰਗਤਾਂ ਵੱਲੋਂ ਰਲ ਮਿਲ ਕੇ ਇਕੱਤਰ ਹੋ ਕੇ ਸੰਗਤਾਂ ਦੇ ਕੇਲਿਆਂ ਦੇ ਪ੍ਰਸ਼ਾਦ ਛਕਾ ਕੇ ਸੇਵਾ ਕੀਤੀ ਜਾ ਰਹੀ ਹੈ। ਮਹਾਰਾਜ, ਕਿਰਪਾ ਕਰਨੀ, ਮਹੱਲੇ ਦੀਆਂ, ਨਗਰ ਦੀਆਂ ਚੜ੍ਹਦੀਆਂ ਕਲਾ ਕਰਨੀਆਂ, ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਵਾਹੀਆਂ ਕਮਾਈਆਂ, ਕਾਰੋਬਾਰਾਂ ਵਿੱਚ ਵਾਧੇ ਪਾਉਣੇ, ਦੁੱਖਾਂ, ਕਲੇਸ਼ਾਂ, ਵਿਘਨਾਂ ਦਾ ਨਾਸ਼ ਕਰਨਾ, ਸੰਗਤਾਂ ਦੀਆਂ ਚੜ੍ਹਦੀਆਂ ਕਲਾ ਕਰਨੀਆਂ। ਮਹਾਰਾਜ, ਸੰਗਤਾਂ ਦੇ ਕਾਰਜ ਰਾਸ ਕਰਨੇ, ਆਪ ਜੀ ਦੇ ਹਜ਼ੂਰ ਕੇਲਿਆਂ ਦਾ ਲੰਗਰ ਪ੍ਰਸ਼ਾਦ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਨਾਨਕ ਦੇਵ ਜੀ, ਧੰਨ ਹੈ, ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਨਾਨਕ ਦੇਵ ਜੀ, ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ।